ਜੁਲਾਈ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਖਜੂਰ ਦਾ ਸਾਈਜ਼ ਕੀ ਬਣ ਚੁੱਕਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ Naturepath Plantations ਤੋਂ। ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਖਜੂਰ ਬਾਰੇ। ਖਜੂਰ ਦੀ ਆਪਾਂ ਨੇ ਪੋਲੀਨੇਸ਼ਨ ਬਾਰੇ ਗੱਲ ਕੀਤੀ ਸੀ ਵੀ ਆਪਾਂ ਪੋਲੀਨੇਸ਼ਨ ਕਰ ਰਹੇ ਹਾਂ, ਕੀ ਇਹ ਕਾਮਯਾਬ ਹੋਊ ਜਾਂ ਨਹੀਂ ਹੋਊਗਾ, ਜਾਂ ਇਹ ਜਿਹੜੀ ਖਜੂਰ ਆ ਮੇਰੇ ਪਿੱਛੇ ਤੁਸੀਂ ਖੜ੍ਹੀ ਦੇਖ ਰਹੇ ਹੋ, ਇਹਦਾ ਕੀ ਅਸਲ 'ਚ ਹੈ ਜੀ, ਕਿੱਦਾਂ ਦਾ ਫਲ ਬਣੂਗਾ, ਕੀ ਇਹ ਕਾਮਯਾਬ ਆ ਜਾਂ ਨਹੀਂ। ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ, ਪੂਰਾ ਗੁੱਛਾ ਜਿਹਨਾਂ ਨੂੰ ਆਪਾਂ ਪੋਲੀਨੇਸ਼ਨ ਦਿੱਤਾ ਸੀ, ਜਿਨ੍ਹਾਂ ਨੂੰ ਆਪਾਂ ਨੇ ਪੋਲਨ ਦਿੱਤਾ ਸੀ, ਉਹ ਗੁੱਛਾ ਪੂਰਾ ਗੁੱਛਾ ਗੁੰਦਮਾ ਬਣਿਆ ਹੋਇਆ ਜੀ। ਜਿਹੜੇ ਦੂਸਰੇ ਗੁੱਛੇ ਨੇ ਜਿਨ੍ਹਾਂ ਨੂੰ ਆਪਾਂ ਨੇ ਪੋਲਨ ਨਹੀਂ ਸੀ ਦਿੱਤਾ, ਉਹ ਖਜੂਰ ਹੁਣ ਟੁੱਟ ਕੇ ਝੜਨ ਲੱਗ ਗਈ ਆ ਜੀ। ਨਾ ਇਹ ਖਜੂਰ ਹੁਣ ਝੜ ਰਹੀ ਆ ਜੀ। ਤੇ ਬਾਕੀ ਜਿਹੜਾ ਇਹਦਾ ਸਾਈਜ਼ ਆ ਉਹ ਵੀ ਬਹੁਤ ਸੋਹਣਾ ਬਣ ਰਿਹਾ। ਆਉਣ ਵਾਲੇ 10-20 ਦਿਨਾਂ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਆਪਾਂ ਨੂੰ ਇਹਦਾ ਸਾਈਜ਼ ਤੇ ਟੇਸਟ ਦਾ ਵੀ ਪਤਾ ਲੱਗੂਗਾ। ਪਿਛਲੇ ਸਾਲਾਂ ਦੇ ਵਿੱਚ ਕੀ ਹੁੰਦਾ ਸੀ ਕਿ ਆਪਣੇ ਕੋਲ ਪੋਲਨ ਦਾ ਕੋਈ ਇੰਤਜ਼ਾਮ ਨਹੀਂ ਸੀ, ਤਾਂ ਪੋਲਨ ਇਸ ਵਾਰ ਆਪਾਂ ਨੂੰ ਪੋਲਨ ਮਿਲਿਆ। ਹੁਣ ਪੋਲਨ ਆਪਾਂ ਇਹਨੂੰ ਦਿੱਤਾ ਸੀ ਜੀ, ਉਹ ਪੌੜੀ ਲਾ ਕੇ ਆਪਾਂ ਪੋਲਨ ਵਾਲਾ ਜਿਹੜਾ ਸੀ ਨਰ ਦੇ ਜਿਹੜੀ ਇੱਕ ਇੱਕ ਬੱਲੀ ਸੀ, ਉਹ ਇਹਦੇ ਵਿੱਚ ਆਪਾਂ ਨੇ ਪਾ ਕੇ ਰੱਖੀ ਸੀ। ਜਿਹੜਾ ਪੋਲਨ ਦਿੱਤਾ ਉਹੀ ਸਭ ਤੋਂ ਵਧੀਆ ਗੁੱਛੇ ਬਣੇ ਨੇ ਜੀ। ਜਿਨ੍ਹਾਂ ਨੂੰ ਪੋਲਨ ਨਹੀਂ ਮਿਲਿਆ ਉਹ ਪਿਛਲੀ ਵਾਰ ਵਾਂਗੂ ਛੋਟੇ ਹੋ ਕੇ ਬੇਕਾਰ ਹੋ ਕੇ ਝੜਨ ਲੱਗ ਗਈਆਂ। ਝੜੇ ਹੋਏ ਤੁਸੀਂ ਦੇਖ ਸਕਦੇ ਹੋ ਜੀ, ਜਿਨ੍ਹਾਂ ਨੂੰ ਪੋਲਨ ਨਹੀਂ ਦਿੱਤਾ ਜੀ ਆਪਾਂ, ਉਹ ਝੜ ਕੇ ਤਕਰੀਬਨ ਐਡੀਆਂ ਐਡੀਆਂ ਕੁ ਬਣ ਚੁੱਕੀਆਂ ਨੇ ਜੀ ਇਹ। ਤੇ ਇਹਨਾਂ ਦੇ ਵਿੱਚ ਆਹ ਤੁਸੀਂ ਦੇਖ ਸਕਦੇ ਹੋ ਜੀ, ਹਜੇ ਹਿੜਕ ਵੀ ਨਹੀਂ ਬਣੀ ਪਰ ਝੜ ਗਈਆਂ। ਜਿਨ੍ਹਾਂ ਨੂੰ ਪੋਲਨ ਦਿੱਤਾ ਸੀ ਉਹ ਬਿਲਕੁਲ ਨਹੀਂ ਝੜ ਰਹੀਆਂ। ਤਾਂ ਇਹਦਾ ਮਤਲਬ ਆ ਵੀ ਆਪਾਂ ਇਸ ਕੰਮ ਦੇ ਵਿੱਚ ਕਾਮਯਾਬ ਹੋ ਚੁੱਕੇ ਹਾਂ। ਪੋਲਨ ਲਈ ਜਿਹੜੀ ਖਜੂਰ ਚਾਹੀਦੀ ਸੀ ਆਪਾਂ ਨੂੰ ਮੇਲ ਵੈਰਾਈਟੀ, ਉਹ ਮੇਰੇ ਖੇਤ ਦੇ ਵਿੱਚ ਹੋ ਗਈ ਹੈ ਜੀ। ਹੁਣ ਅਗਲੇ ਸਾਲ ਤੋਂ ਆਪਾਂ ਜਿਹੜੇ ਹੁਣ ਗੁੱਛੇ, ਜਿਵੇਂ ਇਹਦੇ 7-8 ਗੁੱਛੇ ਰਹਿ ਗਏ ਸੀ ਬਿਨਾਂ ਪੋਲਨ ਤੋਂ, ਉਹਨਾਂ ਨੂੰ ਵੀ ਆਪਾਂ ਪੋਲਨ ਦੇਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਟੇਸਟ ਆ ਜਿਹੜਾ ਉਹ ਵੀ ਦੇਖਾਂਗੇ ਵੀ ਕਿੰਨੀ ਮਿੱਠੀ ਬਣਦੀ ਆ, ਕਿਹੜਾ ਇਹਦਾ ਰੰਗ ਬਣਦਾ, ਪੱਕ ਕੇ ਪੀਲੀ ਹੁੰਦੀ ਆ ਜਾਂ ਲਾਲ ਹੁੰਦੀ ਆ, ਜਾਂ ਸਾਈਜ਼ ਕਿੱਡਾ ਡਿਵੈਲਪ ਹੁੰਦਾ ਜੀ। ਕਿਉਂਕਿ ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਤਕਰੀਬਨ 1 ਇੰਚ ਦੇ ਤਕਰੀਬਨ ਬਣਦਾ ਜੀ ਇਹਦਾ ਸਾਈਜ਼। ਤੇ 2-3 ਹੋਣ ਕਰਕੇ ਜੀ ਜਿਹੜੇ ਬਾਕੀ ਹੈਗੇ ਆ ਜੀ ਸੈਕੰਡਰੀ ਨੇ ਜੀ ਫਰੂਟ, ਉਹ ਬਹੁਤ ਛੋਟੇ ਰਹਿ ਜਾਂਦੇ ਆ। ਉਹਦੇ ਵਿੱਚ ਹੁਣ ਸੈਕੰਡਰੀ ਫਰੂਟ ਨਹੀਂ ਕੋਈ ਦਿਖ ਰਿਹਾ, ਸਾਰੇ ਬਹੁਤ ਵਧੀਆ ਫਰੂਟ ਸਾਈਜ਼ ਦਿਖ ਰਿਹਾ ਜੀ, ਜਿਹੜਾ ਗੁੱਛਾ ਦੂਜਾ ਆਪਾਂ ਦੇਖਿਆ ਜੀ। ਹੁਣ ਇਹਦੇ 'ਚ ਕਿੰਨਾ ਕੁ ਹੋਰ ਐਡ ਹੋਊਗਾ ਸਾਈਜ਼, ਕਿੱਡਾ ਵਧੂਗਾ, ਕਿੱਡਾ ਇਹਨੂੰ ਮਿੱਠਾ ਪਊਗਾ ਜੀ, ਕਿੱਡੀ ਇਹਦੀ ਸ਼ੈਲਫ ਲਾਈਫ ਹੋਊਗੀ, ਉਹ ਸਾਰਾ ਕੁਝ ਚੈੱਕ ਕਰਕੇ ਜੀ ਆਪਾਂ ਫਿਰ ਇਹਦੇ ਤੋਂ ਇਹਨੂੰ ਖਜੂਰ ਨੂੰ ਰੱਖਣਾ, ਡਰਾਈ ਕਰਨਾ ਬਹੁਤ ਸੌਖਾ ਹੁੰਦਾ ਜੀ, ਉਹ ਵੀ ਆਪਾਂ ਕਰਕੇ ਦੇਖਾਂਗੇ ਜੀ। ਤੇ ਪਰ 15 ਸਾਲ ਬਾਅਦ ਆਪਾਂ ਨੂੰ ਇਹਦਾ ਕੋਈ ਹੱਲ ਮਿਲਿਆ ਜੀ, ਉਹ ਮੈਨੂੰ ਬੜੀ ਖੁਸ਼ੀ ਹੁੰਦੀ ਆ ਵੀ ਜਦੋਂ ਆਪਾਂ ਹੁਣ ਆਪਦੇ ਹੱਥੀਂ ਲਾਏ ਬੂਟੇ ਦਾ ਫਲ ਖਾਵਾਂਗੇ ਜੀ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਹੜੀਆਂ ਇੱਕ ਦੋ ਖਜੂਰਾਂ ਵੀ ਲਾਉਣੀਆਂ ਨੇ ਜੀ, ਮੋਟਰ 'ਤੇ ਲਾ ਸਕਦੇ ਹਾਂ, ਤਾਂ ਆਪਾਂ ਨੂੰ ਰਿਜ਼ਲਟ ਦਾ ਪਤਾ ਲੱਗ ਜੂਗਾ ਜੀ। ਧੰਨਵਾਦ ਜੀ।